ਬੀਤੇ ਦਿਨ ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਕੀਤਾ ਗਿਆ। ਉਸ ਦੇ ਨਾਲ ਪੂਰਾ ਪੰਜਾਬੀ ਜਗਤ, ਪੰਜਾਬੀ ਇੰਡਸਟਰੀ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੋ ਗਿਆ। ਹਰੇਕ ਵਿਅਕਤੀ ਭਾਵੁਕ ਹੋ ਗਿਆ। ਹਜ਼ਾਰਾਂ ਨੌਜਵਾਨ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਦੇ ਲਈ ਪਹੁੰਚਦਾ, ਪਰ ਇੱਕ ਖਬਰ ਮੰਦਭਾਗੀ ਹੋਰ ਨਿਕਲ ਕੇ ਸਾਹਮਣੇ ਆਈ, ਜਿਸ ਨੇ ਮੁੜ ਤੋਂ ਲੋਕਾਂ ਨੂੰ ਉਸੇ ਹਾਲਾਤਾਂ ਦੇ ਵਿੱਚ ਖੜਾ ਕੇ ਰੱਖਤਾ ਕਿ ਬਾਡੀ ਬਿਲਡਰ ਅਤੇ ਪੰਜਾਬੀ ਅਦਾਕਾਰ ਵਰਿੰਦਰ ਘੁੰਮਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਤੇ ਉਹਨਾਂ ਦਾ ਫੋਰਟਿਸ ਹਸਪਤਾਲ ਅੰਮ੍ਰਿਤਸਰ ਦੇ ਵਿੱਚ ਇਸ ਦੁਨੀਆ ਨੂੰ ਵਰਿੰਦਰ ਘੁੰਮਣ ਅਲਵਿਦਾ ਆਖ ਗਏ ਨੇ। ਦਰਅਸਲ ਮਸਲ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਸੀ ਤੇ ਉਸ ਦਾ ਟ੍ਰੀਟਮੈਂਟ ਕਰਾਉਣ ਦੇ ਲਈ, ਆਪਰੇਸ਼ਨ ਕਰਾਉਣ ਦੇ ਲਈ ਫੋਰਟਿਸ ਹਸਪਤਾਲ ਅੰਮ੍ਰਿਤਸਰ ਦੇ ਵਿੱਚ ਉਹ ਜਿਹੜੇ ਉੱਥੇ ਦਾਖਲ ਸੀ, ਉਹਨਾਂ ਦਾ ਆਪਰੇਸ਼ਨ ਹੋ ਰਿਹਾ ਸੀ ਤੇ ਆਪਰੇਸ਼ਨ ਟਾਈਮ ਵਰਿੰਦਰ ਘੁੰਮਣ ਨੂੰ ਦੋ ਹਾਰਟ ਅਟੈਕ ਆਉਂਦੇ ਨੇ ਤੇ ਉਹਨਾਂ ਦੋ ਹਾਰਟ ਅਟੈਕਾਂ ਤੋਂ ਬਾਅਦ ਇਸ ਦੁਨੀਆ ਨੂੰ ਵਰਿੰਦਰ ਘੁੰਮਣ ਅਲਵਿਦਾ ਆਖ ਜਾਂਦੇ ਨੇ। ਹਜ਼ਾਰਾਂ ਨਹੀਂ, ਲੱਖਾਂ ਨੌਜਵਾਨਾਂ ਦੇ ਲਈ ਇੰਸਪੀਰੇਸ਼ਨ ਸੀ ਬਾਡੀ ਬਿਲਡਰ ਵਰਿੰਦਰ ਘੁੰਮਣ ਤੇ ਉਹਨਾਂ ਨੌਜਵਾਨਾਂ ਦੇ ਵਿੱਚ ਅੱਜ ਸੋਗ ਦੀ ਲਹਿਰ ਫੈਲ ਚੁੱਕੀ ਹੈ ਤੇ ਚਿਹਰੇ ਭਾਵੁਕ ਹੋ ਚੁੱਕੇ ਨੇ।